ਔਰ ਗਊਓਂ ਵਾਲੇ ਮਹਾਰਾਜ ਬ੍ਰਹਮਾਨੰਦ ਜੀ ਔਰ ਉਹਨਾਂ ਦਾ ਸਾਰਾ ਪ੍ਰਤਾਪ ਕਿੱਦਾਂ ਭੂਰੀ ਵਾਲੇ ਸੰਪਰਦਾਇ ਦੇ ਵਿੱਚ ਗੁਰਗੱਦੀ ਪਰੰਪਰਾ ਦੇ ਤਹਿਤ ਮਹਾਰਾਜ ਬ੍ਰਹਮਾਨੰਦ ਜੀ ਨੇ ਜਿਹੜਾ ਵਿੱਦਿਆ ਦਾ ਲੰਗਰ ਸ਼ੁਰੂ ਕੀਤਾ, ਜਿਹੜਾ ਮਰੀਜ਼ਾਂ ਦੇ ਲਈ ਹਸਪਤਾਲ ਖੋਲ੍ਹਣ ਦੀ ਪਰੰਪਰਾ ਸ਼ੁਰੂ ਕੀਤੀ, ਉਹਨੂੰ ਕਿਵੇਂ ਆਚਾਰੀਆ ਚੇਤਨਾਨੰਦ ਜੀ ਮਹਾਰਾਜ ਅੱਗੇ ਵਧਾ ਰਹੇ ਆ, ਉਹ ਬਹੁਤ ਵੱਡੀ ਗੱਲ ਹੈ। ਪੰਜ ਡਿਗਰੀ ਕਾਲਜ ਖੁੱਲ੍ਹ ਜਾਣੇ, ਪੰਜ ਸੀਨੀਅਰ ਸੈਕੰਡਰੀ ਸਕੂਲ ਖੁੱਲ੍ਹ ਜਾਣੇ, ਪੰਜ ਪ੍ਰਾਇਮਰੀ ਸਕੂਲ ਖੋਲ੍ਹ ਦੇਣੇ ਔਰ ਲੜਕੀਆਂ ਨੂੰ ਫ੍ਰੀ ਐਜੂਕੇਸ਼ਨ। ਔਰ ਪਿਛਲੇ ਦਸ ਗਿਆਰ੍ਹਵੇਂ ਸਾਲ 'ਚ ਲਗਾਤਾਰ ਪੀਜੀਆਈ ਨੂੰ ਲੰਗਰ ਫ੍ਰੀ ਔਰ ਲਗਾਤਾਰ ਊਨੇ ਤੋਂ ਲੈ ਕੇ ਪੀਜੀਆਈ ਤੱਕ ਮਰੀਜ਼ਾਂ ਲਈ ਮੁਫਤ ਬੱਸ ਸੇਵਾ, ਜਿਹੜੀ ਸਵੇਰ ਨੂੰ ਲੈ ਕੇ ਜਾਂਦੀ, ਸ਼ਾਮ ਨੂੰ ਘਰੋਂ ਘਰ ਛੱਡਦੀ। ਇਹੋ ਜਿਹੀ ਸੇਵਾ ਭਾਵਨਾ ਦੇ ਨਾਲ ਮਹਾਰਾਜ ਆਚਾਰੀਆ ਚੇਤਨਾਨੰਦ ਜੀ ਦਾ ਉਪਦੇਸ਼ ਸੁਣਨਾ।
ਧਾਰਮਿਕ ਤੇ ਸਮਾਜ ਸੇਵੀ ਸ਼ਖਸੀਅਤ ਸਵਾਮੀ ਚੇਤਨਾ ਨੰਦ ਜੀ ਮਹਾਰਾਜ ਭੂਰੀ ਵਾਲਿਆਂ ਦੀ ਸਰਪ੍ਰਸਤੀ ਹੇਠ ਰਕਬਾ ਧਾਮ ਮੁੱਲਾਂਪੁਰ ਲੁਧਿਆਣਾ ਵਿਖੇ ਨਵੇਂ ਸਾਲ ਤੇ ਸਮਾਗਮ ਆਯੋਜਿਤ ਕੀਤਾ ਗਿਆ। ਇਸ ਮੌਕੇ ਵੇਦਾਂਤਾ ਆਚਾਰੀਆ ਸਵਾਮੀ ਚੇਤਨਾ ਨੰਦ ਜੀ ਮਹਾਰਾਜ ਭੂਰੀ ਵਾਲਿਆਂ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ ਅਧਿਆਤਮਕ ਪ੍ਰਵਚਨ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਸਮਾਗਮ ਵਿੱਚ punjab ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਉਹਨਾਂ ਵੱਲੋਂ ਵੀ ਸੰਗਤਾਂ ਵਿੱਚ ਬੈਠ ਕੇ ਅਧਿਆਤਮਕ ਪ੍ਰਵਚਨ ਸਰਵਣ ਕੀਤੇ ਗਏ।
ਅੱਜ ਰਕਬਾ ਧਾਮ ਭੂਰੀ ਵਾਲੋਂ ਗੁਰਗੱਦੀ ਪਰੰਪਰਾ ਦਾ ਇਹ ਮਹਾਨ ਆਸ਼ਰਮ, ਮਹਾਨ ਤੀਰਥ ਸਥਾਨ, ਜਿੱਥੇ ਮਹਾਰਾਜ ਰਕਬੇ ਵਾਲੇ ਲਾਲਜੀ ਦਾਸ ਭੂਰੀ ਵਾਲੇ ਜਿਹੜਾ ਜਨਮ ਸਥਾਨ ਹੈ। ਅੱਜ ਆਚਾਰੀਆ ਚੇਤਨਾਨੰਦ ਜੀ ਮਹਾਰਾਜ ਮੌਜੂਦਾ ਗੁਰਗੱਦੀ ਤੇ ਬਿਰਾਜਮਾਨ ਮਹਾਰਾਜ ਜੀ ਹਰ ਸਾਲ ਇੱਥੇ ਸਰਬੱਤ ਦੇ ਭਲੇ ਲਈ, ਸਮੁੱਚੀ ਲੋਕਾਈ ਦੇ ਸੁੱਖ ਸ਼ਾਂਤੀ ਲਈ ਗਰੀਬਦਾਸੀ ਪਰੰਪਰਾ ਦੇ ਤਹਿਤ ਮਹਾਰਾਜ ਗਰੀਬਦਾਸ ਜੀ ਦੀ ਬਾਣੀ ਦੇ ਅਖੰਡ ਪਾਠ ਦੇ ਭੋਗ ਪਵਾਉਂਦੇ ਆ। ਅੱਜ ਉਹ ਭੋਗ ਪਿਆ, ਬਾਣੀ ਸੁਣੀ। ਸਾਲ ਦਾ ਪਹਿਲਾ ਦਿਨ ਸਤਿਗੁਰੂ ਕਬੀਰ ਮਹਾਰਾਜ ਦੀ ਜੈ ਜੈਕਾਰ ਤੇ ਉਹਨਾਂ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ। ਔਰ ਗਊਓਂ ਵਾਲੇ ਮਹਾਰਾਜ ਬ੍ਰਹਮਾਨੰਦ ਜੀ ਔਰ ਉਹਨਾਂ ਦਾ ਸਾਰਾ ਪ੍ਰਤਾਪ ਕਿੱਦਾਂ ਭੂਰੀ ਵਾਲੇ ਸੰਪਰਦਾਇ ਦੇ ਵਿੱਚ ਗੁਰਗੱਦੀ ਪਰੰਪਰਾ ਦੇ ਤਹਿਤ ਮਹਾਰਾਜ ਬ੍ਰਹਮਾਨੰਦ ਜੀ ਨੇ ਜਿਹੜਾ ਵਿੱਦਿਆ ਦਾ ਲੰਗਰ ਸ਼ੁਰੂ ਕੀਤਾ, ਜਿਹੜਾ ਮਰੀਜ਼ਾਂ ਦੇ ਲਈ ਹਸਪਤਾਲ ਖੋਲ੍ਹਣ ਦੀ ਪਰੰਪਰਾ ਸ਼ੁਰੂ ਕੀਤੀ, ਉਹਨੂੰ ਕਿਵੇਂ ਆਚਾਰੀਆ ਚੇਤਨਾਨੰਦ ਜੀ ਮਹਾਰਾਜ ਅੱਗੇ ਵਧਾ ਰਹੇ ਆ, ਉਹ ਬਹੁਤ ਵੱਡੀ ਗੱਲ ਹੈ। ਪੰਜ ਡਿਗਰੀ ਕਾਲਜ ਖੁੱਲ੍ਹ ਜਾਣੇ, ਪੰਜ ਸੀਨੀਅਰ ਸੈਕੰਡਰੀ ਸਕੂਲ ਖੋਲ੍ਹ ਜਾਣੇ, ਪੰਜ ਪ੍ਰਾਇਮਰੀ ਸਕੂਲ ਖੋਲ੍ਹ ਦੇਣੇ ਔਰ ਲੜਕੀਆਂ ਨੂੰ ਫ੍ਰੀ ਐਜੂਕੇਸ਼ਨ। ਔਰ ਪਿਛਲੇ ਦਸ ਗਿਆਰ੍ਹਵੇਂ ਸਾਲ 'ਚ ਲਗਾਤਾਰ ਪੀਜੀਆਈ ਨੂੰ ਲੰਗਰ ਫ੍ਰੀ ਔਰ ਲਗਾਤਾਰ ਊਨੇ ਤੋਂ ਲੈ ਕੇ ਪੀਜੀਆਈ ਤੱਕ ਮਰੀਜ਼ਾਂ ਲਈ ਮੁਫਤ ਬੱਸ ਸੇਵਾ, ਜਿਹੜੀ ਸਵੇਰ ਨੂੰ ਲੈ ਕੇ ਜਾਂਦੀ, ਸ਼ਾਮ ਨੂੰ ਘਰੋਂ ਘਰ ਛੱਡਦੀ। ਇਹੋ ਜਿਹੀ ਸੇਵਾ ਭਾਵਨਾ ਦੇ ਨਾਲ ਮਹਾਰਾਜ ਆਚਾਰੀਆ ਚੇਤਨਾ ਨੰਦ ਜੀ ਦਾ ਉਪਦੇਸ਼ ਸੁਣਨਾ ਔਰ ਮੇਰੇ ਵਰਗੇ ਦੇ ਲਈ ਇਹ ਬਹੁਤ ਵਡਭਾਗਾ ਸਮਾਂ ਸੀ, ਮੇਰੇ ਵਰਗੇ ਨਾਚੀਜ਼ ਲਈ। ਔਰ ਮੈਂ ਉਹਨੂੰ ਹੀ ਸੰਗਤਾਂ ਨਾਲ ਅੱਜ ਮੈਂ ਨਿੱਜੀ ਤੌਰ ਤੇ ਸੰਗਤ ਦੇ ਦਰਸ਼ਨ ਕੀਤੇ, ਸੰਗਤਾਂ ਦਾ ਔਰ ਮਹਾਰਾਜ ਜੀ ਦਾ ਆਸ਼ੀਰਵਾਦ।
ਵਾਲੇ ਸਤਿਗੁਰੂ ਬ੍ਰਹਮਾਨੰਦ ਜੀ ਦੀ ਇਹ ਗੁਰੂ ਭੂਮੀ, ਗਰੀਬਦਾਸੀ ਮਹਾਰਾਜ ਸਤਿਗੁਰੂ ਗਰੀਬਦਾਸ ਮਹਾਰਾਜ ਜੀ ਦੀ ਬਾਣੀ ਨੂੰ ਨਤਮਸਤਕ ਹੋ ਕੇ ਜੈ ਜੈਕਾਰ ਕਰੀਏ। ਬੋਲੋ ਬੰਦੀ ਛੋੜ ਮਹਾਰਾਜ ਕੀ, ਬੋਲੋ ਬੰਦੀ ਛੋੜ ਮਹਾਰਾਜ ਕੀ। ਸਤ ਸਾਹਿਬ, ਸਤ ਸਾਹਿਬ। ਮੌਜੂਦਾ ਗੱਦੀ ਨਸ਼ੀਨ ਵੇਦਾਂਤ ਆਚਾਰੀਆ ਸੰਤ ਸ਼੍ਰੋਮਣੀ ਸਤਿਗੁਰੂ ਆਚਾਰੀਆ ਚੇਤਨਾਨੰਦ ਜੀ ਮਹਾਰਾਜ, ਔਰ ਅੱਜ ਸਾਲ ਵੀਹ ਸੌ ਛੱਬੀ ਦਾ ਇਹ ਪਾਵਨ ਮੌਕਾ, ਪਹਿਲੇ ਦਿਨ ਤੇ ਮਹਾਰਾਜ ਸਤਿਗੁਰੂ ਆਚਾਰੀਆ ਚੇਤਨਾਨੰਦ ਜੀ ਦੇ ਆਸ਼ੀਰਵਾਦ ਦੇ ਨਾਲ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ। ਕੁਦਰਤ ਅੱਗੇ ਅਰਦਾਸ ਹੈ, ਗਊਆਂ ਵਾਲੇ ਮਹਾਰਾਜ ਅੱਗੇ ਅਰਦਾਸ ਹੈ, ਭੂਰੀ ਵਾਲੋਂ ਮਹਾਰਾਜ ਕੇ ਅੱਗੇ ਅਰਦਾਸ ਹੈ ਕਿ ਸਮੁੱਚੀ ਮਾਨਵਤਾ ਤੇ ਸੁੱਖ ਸ਼ਾਂਤੀ ਤੇ ਸਮਰਿੱਧੀ ਬਖਸ਼ੇ। ਮਹਾਰਾਜ ਜੀ, ਅੱਜ ਤਾਂ ਮੈਂ ਆਸ਼ੀਰਵਾਦ ਲੈਣ ਆਇਆ, ਮੈਂ ਨਹੀਂ ਅੱਜ ਮੈਂ ਬੋਲਣਾ ਨਹੀਂ, ਅੱਜ ਮੈਂ ਸੁਣਨ ਨੂੰ ਆਇਆ। ਸਤਸੰਗ ਮੈਂ ਪਿਛਲੇ ਦਿਨੀ ਖੁਰਦਾ ਧਾਮ ਰਾਮਸਰ ਮੋਕਸ਼ ਖੁਰਦਾ ਟੱਪਰੀਆਂ ਸੁਣਿਆ ਤੇ ਮੈਨੂੰ ਬੜਾ ਆਨੰਦ ਆਇਆ ਔਰ ਮੈਂ ਉਹ ਆਨੰਦ ਅੱਜ ਮੁੜ ਖੱਟਣ ਆਇਆ। ਅੱਜ ਦੇ ਦਿਨ ਮਹਾਰਾਜ ਜੀ ਮੈਂ ਬਹੁਤ ਨਿਮਾਣਾ ਜਿਹਾ ਛੋਟਾ ਜਿਹਾ ਇਨਸਾਨ ਹੈ ਔਰ ਆਪ ਜੀ ਦੀ ਹਾਜ਼ਰੀ ਦੇ ਵਿੱਚ ਬਹੁਤ ਜ਼ਿਆਦਾ ਬਾਰ-ਬਾਰ ਬੋਲਣਾ ਮੈਨੂੰ ਆਪਣੇ ਆਪ ਨੂੰ ਇਦਾਂ ਲੱਗਦਾ ਕਿ ਇੱਕ ਛੋਟਾ ਜਿਹਾ ਦੀਵਾ ਸੂਰਜ ਅੱਗੇ ਨਤਮਸਤਕ ਹੀ ਹੋ ਸਕਦਾ ਹੈ। ਮਹਾਰਾਜ ਆਚਾਰੀਆ ਚੇਤਨਾਨੰਦ ਜੀ ਦੀ ਲੰਬੀ ਸਵਸਥ ਉਮਰ ਦੇ ਲਈ ਕਾਮਨਾ ਕਰਦੇ ਹੋਏ ਸਤਿਗੁਰੂ ਕਬੀਰ ਮਹਾਰਾਜ ਨੂੰ ਯਾਦ ਕਰਕੇ ਜੈ ਜੈਕਾਰ ਕਰੀਏ। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ।
ਨੇ ਔਰ ਇਹ ਤਿੰਨ ਚਾਰ ਵਾਰ, ਮੇਰੇ ਖਿਆਲ ਚੌਥੀ ਵਾਰ, ਤੀਸਰੀ ਵਾਰ ਆਏ ਨੇ। ਇਹਨਾਂ ਦਾ ਬਹੁਤ ਹੀ ਇਸ ਸੰਸਥਾ ਦੇ ਨਾਲ ਪ੍ਰੇਮ ਹੈ। ਮੈਂ ਇਸ ਕਰਕੇ ਵੀ ਜ਼ਿਆਦਾ ਨਹੀਂ ਕਹਿੰਦਾ ਕਿ ਵੀ ਸਮਾਜ ਦੇ ਬਹੁਤ ਸਾਰੇ ਕੰਮ ਕਰਨੇ ਹੁੰਦੇ ਹੈ। ਇੱਕ ਨਗਰ ਦਾ ਕੋਈ ਮੁਖੀਆ ਬਣ ਜਾਵੇ, ਉਹਨੂੰ ਟਾਈਮ ਨਹੀਂ ਮਿਲਦਾ, ਲੇਕਿਨ ਇਹ ਤਾਂ ਪੂਰੇ punjab ਦੇ ਐਸਸੀ ਕਮਿਸ਼ਨ ਦੇ ਚੇਅਰਮੈਨ ਹੈ। ਪਹਿਲਾਂ ਤਾਂ ਅਸੀਂ ਇਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਕਿ ਤੁਸੀਂ ਇੱਕ ਬਹੁਤ ਵੱਡੀ ਸੇਵਾ ਸੰਭਾਲ ਰਹੇ ਹੋ punjab ਦੇ ਵਿੱਚ। ਔਰ ਫਿਰ ਇਹ ਤੀਸਰੀ ਜਾਂ ਚੌਥੀ ਵਾਰ, ਮੈਨੂੰ ਨਹੀਂ ਪਤਾ, ਇਹ ਫਿਰ ਇਹਨਾਂ ਨੇ ਕਿਹਾ ਕਿ ਅਸੀਂ ਨਏ ਸਾਲ ਤੇ ਆਣਾ ਹੈ। ਮੈਂ ਕਿਹਾ ਬਹੁਤ ਬਹੁਤ ਤੁਹਾਡਾ ਸਵਾਗਤ ਹੈ, ਤੁਸੀਂ ਆਓ, ਕਿਉਂਕਿ ਰਿਲੀਜੀਅਸ ਮਾਈਂਡ ਜੋ ਹੁੰਦੇ ਨੇ, ਜਿਵੇਂ ਇੱਕ ਅਮਲ ਹੁੰਦਾ ਹੈ ਅਮਲੀ ਦਾ, ਉਹ ਨਸ਼ੇ ਬਿਨਾਂ ਨਹੀਂ ਰਹਿ ਸਕਦਾ। ਇਸ ਤਰ੍ਹਾਂ ਧਰਮ ਦੇ ਪ੍ਰਤੀ ਆਸਥਾ ਰੱਖਣ ਵਾਲੇ ਨੂੰ ਵੀ ਧਰਮ ਦਾ ਇੱਕ ਬਹੁਤ ਵੱਡਾ ਅਮਲ ਲੱਗ ਜਾਂਦਾ ਹੈ, ਜਿਹੜਾ ਕਿ ਟਿਕਣ ਨਹੀਂ ਦਿੰਦਾ। ਮੋਹਿ ਨੀਂਦ ਨਾ ਆਵੇ, ਮੋਹਿ ਰੈਣ ਨਾ ਵਿਹਾਵੈ। ਬੋਲਣਾ ਨਹੀਂ ਮਾਤਾ ਜੀ, ਚੁੱਪਚਾਪ ਚੱਲਦੇ ਰਹੋ। ਮੋਹਿ ਨੀਂਦ ਨਾ ਆਵੇ, ਮੋਹਿ ਰੈਣ ਨਾ ਬਿਹਾਵੈ, ਬਿਨ ਗੁਰੂ ਹਰਿ ਦਰਸ਼ਨ ਪਿਆਰੇ ਜੀਓ। ਇਹ ਲੱਛਣ ਹੁੰਦੇ ਨੇ ਜਿਨ੍ਹਾਂ ਦਾ ਸੱਚਾ ਤੇ ਉੱਚਾ ਪ੍ਰੇਮ ਹੁੰਦਾ ਹੈ, ਉਹ ਫਿਰ ਨਾ ਦਿਨ ਦੇਖਦੇ ਨੇ, ਨਾ ਰਾਤ ਦੇਖਦੇ ਨੇ, ਨਾ ਸਰੀਰ ਦੇਖਦੇ ਨੇ, ਨਾ ਕੋਈ ਸੰਸਾਰ ਦੀ ਕੋਈ ਕਿਸੇ ਪ੍ਰਕਾਰ ਦੀ ਉਹਨਾਂ ਨੂੰ ਕੋਈ ਇਹ ਹੁੰਦਾ ਹੈ ਕਿ ਮੈਨੂੰ ਕੋਈ ਕੀ ਕਹੇਗਾ। ਉਹ ਕੋਈ ਕਿਸੇ ਪ੍ਰਕਾਰ ਦਾ ਕੋਈ ਉਹਨਾਂ ਨੂੰ ਘਾਟਾ ਤੇ ਵਾਧਾ ਨਹੀਂ ਹੁੰਦਾ। ਉਹ ਤਾਂ ਕੇਵਲ ਕੇਵਲ ਨਿਸ਼ਾਨਾ ਹੁੰਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਵੀ ਆਪਣੇ ਜੀਵਨ ਨੂੰ ਸਫਲ ਕਰ ਲਈਏ। ਤੇ ਬਹੁਤ ਹੀ ਅੱਛੀ ਗੱਲ ਹੈ, ਇਹਨਾਂ ਨੇ ਸਮਾਂ ਕੱਢਿਆ ਹੈ, ਇੱਥੇ ਆਏ ਗੁਰੂ ਮਹਾਰਾਜ ਦੇ ਦਰਬਾਰ 'ਚ। ਸਰਦਾਰ ਜਸਵੀਰ ਸਿੰਘ ਜੀ, ਇਹ ਬਹੁਤ ਹੀ ਪੁਰਾਣਾ ਸਥਾਨ ਹੈ। ਸਾਡੇ ਬੰਦੀ ਛੋੜ ਮਹਾਰਾਜ ਭੂਰੀ ਵਾਲੇ ਡਿਸਟ੍ਰਿਕਟ ਰੋਪੜ ਦੇ ਰਾਮਪੁਰ ਪੋਸਟਵਾਲ ਤੇ ਉਹਨਾਂ ਨੇ ਅਵਤਾਰ ਧਾਰਨ ਕਰਕੇ ਸਾਰੇ ਹੀ ਜੱਗ ਨੂੰ ਚਾਨਣ ਕੀਤਾ। ਹਰਿਦੁਆਰ ਤੇ ਅੱਗੇ ਰਾਏਵਾਲਾ ਦੇ ਰਾਏਵਾਲਾ ਪੈਂਦਾ ਹੈ, ਉਹਦੇ ਭਿਅੰਕਰ ਜੰਗਲਾਂ ਦੇ ਵਿੱਚ ਉਸ ਵੇਲੇ ਉਹਨਾਂ ਨੇ ਬੜਾ ਤਪ ਕੀਤਾ ਔਰ ਤਪ ਦੇ ਵਿੱਚ ਉਹ ਕਦੇ ਬਸਤੀ 'ਚ ਨਹੀਂ ਸੀ ਜਾਇਆ ਕਰਦੇ।
ਸਤਿ ਸਾਹਿਬ, ਸਤਿ ਸਾਹਿਬ। ਪਰਮ ਪੂਜਯ ਪ੍ਰਾਤঃ ਸਮਰਣੀय ਪਰਮ ਆਦਰਣੀय ਸ੍ਰੀ ਸਤਿਗੁਰੂ ਬੰਦੀ ਛੋੜ ਸਾਹਿਬ ਜੀ ਦੀ ਅੰਮ੍ਰਿਤਮਈ ਕਲਿਆਣਕਾਰੀ ਗੁਰਬਾਣੀ। ਪਰਮ ਪੂਜਯ ਪ੍ਰਾਤঃ ਸਮਰਣੀय ਪਰਮ ਆਦਰਣੀय ਸ੍ਰੀ ਸਤਿਗੁਰੂ ਬੰਦੀ ਛੋੜ।